ਪਿਆਰੇ ਵਿਦਿਆਰਥੀਓ, ਅੱਜ ਅਸੀਂ ਸੜਕ ਸੁਰੱਖਿਆ ਨਿਯਮਾਂ ਬਾਰੇ ਜਾਣਕਾਰੀ ਪ੍ਰਾਪਤ ਕਰਾਂਗੇ। ਜਿਸ ਤਰ੍ਹਾਂ ਕਿ ਸਾਨੂੰ ਪਤਾ ਹੀ ਹੈ ਕਿ ਸਾਨੂੰ ਜਦੋਂ ਵੀ ਘਰ ਤੋਂ ਬਾਹਰ ਆਉਣਾ ਆ ਤਾਂ ਅਸੀਂ ਖੱਬੇ ਸੱਜੇ ਦੇਖਣਾ ਹੈ ਵੀ ਕੋਈ ਮੋਟਰਸਾਈਕਲ, ਸਕੂਟਰ, ਗੱਡੀ ਵਾਲਾ ਨਹੀਂ ਆ ਰਿਹਾ। ਫਿਰ ਆਪਣੇ ਖੱਬੇ ਹੱਥ ਚੱਲਣਾ ਆ ਪੈਦਲ। ਜੇਕਰ ਕੋਈ ਸਾਧਨ ਮੋਟਰਸਾਈਕਲ, ਸਕੂਟਰ ਵਿੱਚ ਚਲਾਉਂਦੇ ਆ ਗੱਡੀ, ਤਾਂ ਆਪਾਂ ਖੱਬੇ ਹੱਥ ਰੱਖਦੇ ਹਾਂ। ਅਤੇ ਇਹ ਕੁਝ ਚਿੰਨ੍ਹ ਦੱਸੇ ਹਨ, ਵੱਖ-ਵੱਖ ਤਰ੍ਹਾਂ ਦੇ ਚਿੰਨ੍ਹ ਹਨ ਜਿਹਨਾਂ ਬਾਰੇ ਜਾਣਕਾਰੀ ਤੁਹਾਨੂੰ ਪਤਾ ਹੀ ਹੈ ਕਿ ਜਿੱਥੇ ਇੱਕ ਲਾਲ ਰੰਗ ਦਾ ਲਿਖਿਆ ਵੀ ਉਹ ਕੰਮ ਆਪਾਂ ਨਹੀਂ ਕਰਨਾ। ਕਈ ਵਾਰ ਇਸ ਤਰ੍ਹਾਂ ਲਿਖਿਆ ਹੁੰਦਾ ਆ, ਕ੍ਰਾਸ ਮਾਰਿਆ ਹੁੰਦਾ ਵੀ ਨਹੀਂ। ਕਿਤੇ ਅੱਗੇ ਲਿਖਿਆ ਹੁੰਦਾ ਐਚ ਦਾ ਮਤਲਬ ਕਿ ਹਸਪੀਟਲ ਆ ਰਿਹਾ ਆ, ਕਿਤੇ ਸਕੂਲ ਆ ਰਿਹਾ ਆ, ਠੀਕ ਹੈ ਜੀ। ਕਿਤੇ ਲਿਖਿਆ ਹੁੰਦਾ ਇਸ ਤਰ੍ਹਾਂ ਐਂਟਰ ਨਹੀਂ ਕਰਨਾ ਜਾਂ ਅੱਗੇ ਮੋੜ ਆ ਰਿਹਾ ਆ, ਉੱਥੇ ਮੁੜਨਾ ਆ, ਜਾਂ ਸਪੀਡ ਕਿੰਨੀ ਲਿਖਣੀ ਆ। ਕੋਈ ਲਾਈਟਾਂ ਆ ਜਾਂਦੀਆਂ ਆ ਵੀ ਕਿਹੜੀ ਲਾਈਟ ਤੇ ਕੀ ਕੰਮ ਕਰਨਾ ਆਪਾਂ ਨੂੰ ਜਾਣਕਾਰੀ ਹੈ। ਲਾਲ ਬੱਤੀ ਹੋਣ ਤੇ ਆਪਾਂ ਗੱਡੀ ਰੋਕ ਲੈਣੀ ਹੈ ਜੈਬਰਾ ਕ੍ਰੋਸਿੰਗ ਤੋਂ ਪਿੱਛੇ, ਅਤੇ ਹਰੀ ਲਾਈਟ ਹੋਣ ਤੇ ਆਪਾਂ ਆਪਣਾ ਸਾਧਨ ਸਕੂਟਰ, ਕਾਰ, ਮੋਟਰਸਾਈਕਲ ਨੂੰ ਚਲਾ ਲੈਣਾ ਹੈ ਤੇ ਸੜਕ ਪਾਰ ਕਰਨੀ ਆ। ਪਰ ਕੁਝ ਜ਼ਰੂਰੀ ਗੱਲਾਂ ਆ ਜਿਨ੍ਹਾਂ ਬਾਰੇ ਸਾਨੂੰ ਜਾਣਕਾਰੀ ਹੋਣੀ ਅੱਜ ਕੱਲ੍ਹ ਦੇ ਸਮੇਂ 'ਚ ਬਹੁਤ ਹੀ ਜ਼ਰੂਰੀ ਆ ਵੀ ਕੋਈ ਵੀ ਆਵਾਜਾਈ ਦਾ ਸਾਧਨ ਆ, ਸਕੂਟਰ ਆ, ਮੋਟਰਸਾਈਕਲ ਆ, ਬੱਸ, ਕਾਰ, ਟਰੱਕ ਆ, ਚਲਾਉਣਾ ਆ ਤਾਂ ਉਹਦੇ ਲਈ ਕੁਝ ਜ਼ਰੂਰੀ ਡਾਕੂਮੈਂਟ ਚਾਹੀਦੇ ਆ, ਦਸਤਾਵੇਜ਼। ਕਿਹੜੀਆਂ ਗੱਲਾਂ ਜ਼ਰੂਰੀ ਚਾਹੀਦੀਆਂ ਕਾਗਜ਼ ਪੱਤਰ? ਸਭ ਤੋਂ ਪਹਿਲਾਂ ਤਾਂ ਕਾਰ, ਮੋਟਰਸਾਈਕਲ, ਸਕੂਟਰ ਚਲਾਉਣ ਵਾਲੇ ਦੀ ਉਮਰ ਅਠਾਰਾਂ ਸਾਲ ਤੋਂ ਵੱਧ ਹੋਵੇ। ਅਠਾਰਾਂ ਸਾਲ ਤੋਂ ਘੱਟ ਵਾਲਾ ਚਲਾਏਗਾ ਉਹਨੂੰ ਜੁਰਮਾਨਾ ਹੋ ਜਾਏਗਾ। ਉਸ ਤੋਂ ਬਾਅਦ ਡਰਾਈਵਿੰਗ ਲਾਇਸੈਂਸ ਬਣਿਆ ਹੋਵੇ, ਸਾਧਨ ਦੀ ਮੋਟਰਸਾਈਕਲ, ਸਕੂਟਰ, ਕਾਰ ਦੀ ਰਜਿਸਟ੍ਰੇਸ਼ਨ ਸਰਟੀਫਿਕੇਟ, ਰਜਿਸਟ੍ਰੇਸ਼ਨ ਹੋਈ ਹੋਵੇ, ਆਰਸੀ ਜਿਸ ਨੂੰ ਕਹਿੰਦੇ ਆ ਆਪਾਂ ਰਜਿਸਟ੍ਰੇਸ਼ਨ ਸਰਟੀਫਿਕੇਟ। ਸਾਧਨ ਦੀ ਇੰਸ਼ੋਰੈਂਸ ਸਰਟੀਫਿਕੇਟ ਹੋਏ, ਯਾਨੀ ਕਿ ਉਹਦੀ ਇੰਸ਼ੋਰੈਂਸ ਕਰਵਾਈ ਹੋਵੇ। ਪ੍ਰਦੂਸ਼ਣ ਸਰਟੀਫਿਕੇਟ ਪੀਯੂਸੀ ਪੱਕ ਇਹ ਕਹਿੰਦੇ ਆ, ਇਹ ਆਨਲਾਈਨ ਮੈਸੇਜ ਵੀ ਆ ਜਾਂਦਾ ਆਪਾਂ ਨੂੰ। ਤੁਸੀਂ ਦੇਖਿਆ ਹੋਣਾ ਤੁਹਾਡੇ ਮੰਮੀ ਪਾਪਾ ਦੇ ਸਾਧਨ ਦਾ ਮੋਬਾਈਲ ਤੇ ਮੈਸੇਜ ਆਉਂਦਾ ਆ ਵੀ ਉਹਦੇ ਬਾਰੇ ਪੱਕ। ਅਤੇ ਨੰਬਰ ਪਲੇਟ ਤੁਹਾਡੇ ਮੋਟਰਸਾਈਕਲ, ਸਕੂਟਰ ਤੇ ਜ਼ਰੂਰ ਲੱਗੀ ਹੋਵੇ। ਪਰ ਕੁਝ ਗੱਲਾਂ ਆ ਇਹ ਕਦੀ ਵੀ ਆਪਾਂ ਨਹੀਂ ਕਰਨੀਆਂ, ਕਦੀ ਵੀ ਇਹ ਕੰਮ ਨਹੀਂ ਕਰਨੇ ਜਿਹਦੇ ਕਰਕੇ ਸਾਨੂੰ ਜੁਰਮਾਨਾ ਜਾਂ ਆਪਣੀ ਸਰੀਰਕ ਹਾਨੀ ਉਠਾਉਣੀ ਪੈ ਸਕਦੀ ਆ। ਸਾਨੂੰ ਇਹ ਗੱਲ ਯਾਦ ਰੱਖਣੀ ਚਾਹੀਦੀ ਹੈ ਕਿ ਘਰੇ ਸਾਨੂੰ ਕੋਈ ਉਡੀਕ ਰਿਹਾ ਆ, ਸਾਡੇ ਪਰਿਵਾਰਕ ਮੈਂਬਰ ਸਾਨੂੰ ਉਡੀਕ ਰਹੇ ਹਨ। ਸਭ ਤੋਂ ਪਹਿਲਾਂ ਸ਼ਰਾਬ ਪੀ ਕੇ ਕਦੇ ਵੀ ਕੋਈ ਸਾਧਨ ਜਾਂ ਕੋਈ ਵੀ ਨਸ਼ਾ ਕਰਕੇ ਮੋਟਰਸਾਈਕਲ, ਸਕੂਟਰ, ਕਾਰ ਨਹੀਂ ਚਲਾਉਣੀ। ਇਸ ਨਾਲ ਐਕਸੀਡੈਂਟ ਹੋਏਗਾ, ਆਪ ਵੀ ਹਾਨੀ ਉਠਾਵਾਂਗੇ, ਜਿਹਦੇ ਵਿੱਚ ਟਕਰਾਵਾਂਗੇ ਉਹਨੂੰ ਵੀ ਦੁੱਖ ਸੰਕਟ ਵਿੱਚ ਪਾਵਾਂਗੇ। ਕਦੇ ਵੀ ਮੋਬਾਈਲ ਫੋਨ ਵਰਤ ਕੇ ਆਪਾਂ ਗੱਡੀ ਚਲਾਉਣੀ, ਮੋਟਰਸਾਈਕਲ ਛੇਤੀ ਨਹੀਂ ਮਾਰਨੀ ਵੀ ਮੇਰੀ ਟੌਰ ਬਣ ਜਾਏਗੀ, ਇਹਦਾ ਨੁਕਸਾਨ ਬੜਾ ਹੋ ਜਾਂਦਾ ਆ। ਬਹੁਤ ਤੇਜ਼ ਸਪੀਡ ਨਾਲ ਕਦੀ ਵੀ ਮੋਟਰਸਾਈਕਲ, ਕਾਰ ਵਗੈਰਾ ਨਹੀਂ ਚਲਾਉਣੀ। ਲਾਲ ਬੱਤੀ ਨੂੰ ਕਦੇ ਵੀ ਜੰਪ ਨਹੀਂ ਕਰਨਾ, ਠੀਕ ਆ? ਲਾਲ ਬੱਤੀ ਹੋਣ ਤੇ ਰੋਕਣਾ ਆ, ਚਾਹੇ ਕੋਈ ਉੱਥੇ ਪੁਲਿਸ ਵਾਲਾ ਖੜਾ ਚਾਹੇ ਨਹੀਂ ਖੜਾ, ਲਾਲ ਬੱਤੀ ਤੇ ਰੁਕ ਜਾਣਾ ਆ। ਪ੍ਰੈਸ਼ਰ ਹਾਰਨ, ਜਿਹੜੇ ਸਾਇਲੈਂਸਰ ਆ, ਉਹਨਾਂ ਦੇ ਪਟਾਕੇ ਵਾਲਾ ਕੋਈ ਉਪਕਰਨ ਨਹੀਂ ਲਗਾਉਣਾ। ਸ਼ੀਸ਼ਿਆਂ ਉੱਪਰ ਕਾਲੀ ਫਿਲਮ ਨਹੀਂ ਲਗਾਉਣੀ। ਕਾਰ ਤੇ ਕਾਲੀ ਫਿਲਮ ਲਗਾਈ ਹੁੰਦੀ ਆ, ਜੁਰਮਾਨਾ ਹੁੰਦਾ ਆ, ਇਹ ਅਲਾਉ ਨਹੀਂਗਾ। ਕਿਸੇ ਵੀ ਸਾਧਨ ਨੂੰ ਚੋਰੀ ਨਹੀਂ ਕਰਨਾ, ਇਹ ਵੀ ਬਹੁਤ ਜ਼ਰੂਰੀ ਆ। ਵੀ ਇਹ ਨਹੀਂ ਘਰੇ ਪਤਾ ਨਹੀਂਗਾ, ਚੁੱਪ ਕਰਕੇ ਲੈ ਗਏ ਆ, ਇੱਕ ਤਰ੍ਹਾਂ ਦੀ ਇਹ ਵੀ ਚੋਰੀ ਆ ਵੀ ਘਰਦਿਆਂ ਨੇ ਬਿਨਾਂ ਪੁੱਛੇ ਦੱਸਿਆ ਸਾਧਨ ਮੋਟਰ ਸਕੂਟਰ ਲੈ ਕੇ ਚਲਾਉਣ ਚਲੇ ਗਏ ਆ। ਅਤੇ ਸੀਟ ਬੈਲਟ ਨਾ ਲਗਾਉਣੀ। ਸੀਟ ਬੈਲਟ ਲਗਾਉਣੀ ਵੀ ਜ਼ਰੂਰੀ ਆ। ਜੇਕਰ ਨਹੀਂ ਲਗਾਵਾਂਗੇ, ਕੇਵਲ ਜ਼ਿਆਦਾ ਸਪੀਡ ਚਲਾਉਂਦੇ ਹੋਵਾਂਗੇ, ਖੱਬੇ ਸੱਜੇ ਅੱਗੇ ਵੱਜ ਕੇ ਟਕਰਾ ਕੇ ਆਪਣੇ ਆਪ ਨੁਕਸਾਨ ਪਹੁੰਚਾ ਸਕਦੇ ਆ, ਗੰਭੀਰ ਦੁਰਘਟਨਾ ਹੋ ਸਕਦੀ ਆ। ਜੇਕਰ ਇਹ ਕੰਮ ਨਹੀਂ ਕਰਾਂਗੇ ਅਸੀਂ, ਜੇਕਰ ਇਹ ਵਾਲੇ ਕੰਮ ਅਸੀਂ ਨਹੀਂ ਕਰਾਂਗੇ ਤਾਂ ਜੁਰਮਾਨੇ ਤੋਂ ਬਚ ਜਾਂਗੇ, ਨਹੀਂ ਤਾਂ ਜੁਰਮਾਨਾ ਬਹੁਤ ਭਾਰੀ ਹੋ ਰਿਹਾ ਆ। ਪੰਜਾਬ ਸਰਕਾਰ ਨੇ ਜੁਰਮਾਨਿਆਂ ਬਦਲ ਦਿੱਤਾ ਆ ਤੇ ਵਧਾਤੇ ਆ। ਜੇਕਰ ਕੋਈ ਬਿਨਾਂ ਹੈਲਮਟ ਦੇ ਫੜਿਆ ਜਾਂਦਾ ਆ, ਮੋਟਰਸਾਈਕਲ ਸਕੂਟਰ ਚਲਾਉਂਦਾ, ਤਾਂ ਇੱਕ ਹਜ਼ਾਰ ਰੁਪਇਆ ਜੁਰਮਾਨਾ ਹੋਏਗਾ ਬੱਚਿਓ, ਤਿੰਨ ਮਹੀਨੇ ਲਈ ਲਾਇਸੈਂਸ ਰੱਦ ਹੋ ਜਾਏਗਾ, ਸਜ਼ਾ ਵੀ ਹੋ ਸਕਦੀ ਹੈ। ਇੱਥੇ ਨੋਟ ਕਰਨਾ, ਜਿਹੜੇ ਬੱਚੇ ਸਿੱਖ ਹਨ, ਸਰਦਾਰ ਹਨ, ਪੱਗ ਬੰਨ੍ਹਦੇ ਹਨ, ਦਮਾਲਾ ਸਜਾਉਂਦੇ ਹਨ, ਉਹਨਾਂ ਨੂੰ ਹੈਲਮਟ ਪਾਉਣ ਤੋਂ ਛੂਟ ਹੈ। ਬਿਨਾਂ ਸੀਟ ਬੈਲਟ ਵਾਲਾ ਜੇ ਕੋਈ ਗੱਡੀ ਚਲਾਉਂਦਾ ਹੈ, ਕਾਰ, ਸੀਟ ਬੈਲਟ ਨਹੀਂ ਲਗਾਈ, ਤਾਂ ਉਹਨੂੰ ਵੀ ਇੱਕ ਹਜ਼ਾਰ ਰੁਪਇਆ ਜੁਰਮਾਨਾ ਹੋਏਗਾ। ਬਿਨਾਂ ਲਾਇਸੈਂਸ ਕੋਈ ਫੜਿਆ ਜਾਂਦਾ ਆ ਤਾਂ ਪੰਜ ਹਜ਼ਾਰ ਰੁਪਏ ਜੁਰਮਾਨਾ ਹੋਵੇਗਾ। ਤੇਜ਼ ਰਫ਼ਤਾਰ ਕਾਰ ਚਲਾਉਣ ਨੇ ਸਪੀਡ ਦਿੱਤੀ ਆ, ਜਿਸ ਤਰ੍ਹਾਂ ਇੱਥੇ ਲਿਖਿਆ ਹੈ ਪੰਤਾਲੀ ਸਪੀਡ ਹੋਵੇ, ਜੇ ਕੋਈ ਪੰਤਾਲੀ ਤੋਂ ਵੱਧ ਚਲਾਉਂਦਾ ਫੜਿਆ ਗਿਆ, ਉਹਨਾਂ ਨੇ ਕੈਮਰੇ ਲਗਾਏ ਹੁੰਦੇ ਆ, ਸੈਂਸਰ, ਤਾਂ ਉਸ ਨੂੰ ਵੀ ਜੁਰਮਾਨਾ ਹੋਵੇਗਾ ਇੱਕ ਹਜ਼ਾਰ ਰੁਪਈਆ। ਜੇ ਕੋਈ ਮੋਬਾਈਲ ਫੋਨ ਵਰਤਦਾ ਗੱਡੀ 'ਤੇ ਦੇਖ ਲਿਆ ਤਾਂ ਉਸ ਨੂੰ ਵੀ ਹੋਏਗਾ ਪੰਜ ਹਜ਼ਾਰ ਰੁਪਈਆ ਜੁਰਮਾਨਾ। ਅਤੇ ਜੇ ਕੋਈ ਸ਼ਰਾਬ ਪੀ ਕੇ ਗੱਡੀ ਚਲਾਉਂਦਾ ਫੜਿਆ ਗਿਆ, ਉਹ ਚੈੱਕ ਕਰ ਲੈਂਦੇ ਹੁੰਦੇ ਆ ਮੀਟਰ ਜਿਹਾ ਲਗਾ ਕੇ ਵੀ ਪੀਤੀ ਸ਼ਰਾਬ ਕਿ ਨਹੀਂ ਪੀਤੀ ਜਾਂ ਕੋਈ ਨਸ਼ਾ ਕੀਤਾ ਨਹੀਂ, ਤਾਂ ਹੁੰਦਾ ਆ ਦਸ ਹਜ਼ਾਰ ਰੁਪਈਏ ਜੁਰਮਾਨਾ। ਇਸ ਲਈ ਇਹਨਾਂ ਗੱਲਾਂ ਨੂੰ ਧਿਆਨ 'ਚ ਰੱਖਦੇ ਹੋਏ ਆਪਣੀ ਸੁਰੱਖਿਆ ਕਰਨੀ, ਸੇਫਟੀ ਰੱਖਣਾ ਅਤੇ ਹੋਰ ਵੀ ਜਿਹੜੇ ਸੜਕ ਤੇ ਆਉਂਦੇ ਜਾਂਦੇ ਉਹਨਾਂ ਦਾ ਧਿਆਨ ਰੱਖਣਾ। ਕਦੇ ਵੀ ਬੇਧਿਆਨੀ ਵਿੱਚ ਸੜਕ ਨੂੰ ਪਾਰ ਨਹੀਂ ਕਰਨਾ। ਜਦੋਂ ਵੀ ਸੜਕ ਪਾਰ ਕਰਨੀ, ਜੈਬਰਾ ਕ੍ਰੋਸਿੰਗ ਰੱਖਣੀਆਂ। ਆਪਣੇ ਛੋਟੇ ਭੈਣ ਭਰਾਵਾਂ ਨੂੰ, ਆਪਣੇ ਆਂਢ ਗੁਆਂਢ ਵੀ ਜ਼ਰੂਰ ਦੱਸੋ ਅਤੇ ਸੜਕ ਸੁਰੱਖਿਆ ਨਿਯਮਾਂ ਦੀ ਪਾਲਣਾ ਕਰਦੇ ਹੋਏ ਸੌਖੇ ਆਸਾਨ ਢੰਗ ਨਾਲ ਸੇਫਲੀ ਸਾਧਨਾਂ ਨੂੰ ਚਲਾਓ। ਠੀਕ ਹੈ, ਧੰਨਵਾਦ ਜੀ।